ਮੈਂ ਅੱਜ ਭਗਵੰਤ ਮਾਨ ਨੂੰ ਉਹ ਖਿਤਾਬ ਦੇਣ ਲੱਗਿਆ ਜਿਹੜਾ ਖਿਤਾਬ ਇਹਨਾਂ ਬਹਿਰੂਪੀਆਂ ਨੂੰ, ਸਭ ਤੋਂ ਵੱਡੇ ਗੱਪੀਆਂ ਨੂੰ, ਸਭ ਤੋਂ ਵੱਡੇ ਡਰਾਮੇਬਾਜ਼ਾਂ ਨੂੰ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੇ ਜਿਹੜੇ ਲੋਕ ਹੁੰਦੇ ਆ, ਉਹਦਾ ਖਿਤਾਬ ਆਪਾਂ ਤਾਂ ਦੇ ਦਿੱਤਾ ਇਹਨੂੰ। ਹਾਂ, ਜਿਹੜੇ ਲੋਕ ਇਹਦੇ ਅੰਨੇ ਭਗਤ ਬਣੇ ਹੋਏ ਆ, ਉਹ ਇਹਦੇ ਪਿੱਛੇ ਫਿਰੀ ਜਾਣ, ਆਪਾਂ ਨੂੰ ਕੋਈ ਚੱਕਰ ਨਹੀਂ। ਇਹਦੀ ਦੁਬਾਰੇ ਸਰਕਾਰ ਆਉਂਦੀ ਹੈ, ਆਪਾਂ ਨੂੰ ਕੋਈ ਜਮੀ ਚੱਕਰ ਨਹੀਂ। ਕਈ ਲੋਕ ਪਾਵਰਾਂ ਦੇ ਇੰਨੇ ਭੁੱਖੇ ਹੁੰਦੇ ਆ ਕਿ ਆਪਾਂ ਕਿਉਂ ਵਿਰੁੱਧ ਬੋਲੀਏ ਯਾਰ, ਗਾਹਾਂ ਨੂੰ ਫੇਰ ਸਰਕਾਰ ਆਊ। ਆ ਜਾਣ ਦਿਓ ਬਾਈ, ਚਾਹੇ ਸਾਰੀ ਦੁਨੀਆ ਇੱਕ ਪਾਸੇ ਖੜ ਜੇ, ਜਿੱਥੇ ਗੱਲ ਅਸੂਲਾਂ ਦੀ ਹੈ, ਜਿੱਥੇ ਸਿਧਾਂਤਾਂ ਦੀ ਹੈ, ਉੱਥੇ ਆਪਾਂ ਇੱਕ ਪਾਸੇ ਖੜੇ ਮਿਲਾਂਗੇ, ਚਾਹੇ ਸਾਰੀ ਦੁਨੀਆ ਇੱਕ ਪਾਸੇ ਹੋ ਜੇ। ਆ ਕੱਲ੍ਹ ਹੀ ਪਤਾ ਲੱਗਿਆ ਨਵੇਂ ਸਾਲ ਤੇ ਇਸੇ ਸਤੌਜ ਵਾਲੇ ਇਨਕਲਾਬੀ ਨੇ, ਅਖੌਤੀ ਇਨਕਲਾਬੀ ਨੇ ਪੱਤਰਕਾਰਾਂ ਉੱਤੇ ਪਰਚਾ ਦਿੱਤਾ ਹੈ। ਪੱਤਰਕਾਰਾਂ ਤੇ ਪਰਚਾ ਦਿੱਤਾ ਕਾਹਦਾ ਹੈ? ਪੰਜਾਬ ਦੇ ਲੋਕੋ, ਪਰਚਾ ਇਹ ਦਿੱਤਾ ਹੈ ਕਿ ਜਿਹੜੇ ਪੱਤਰਕਾਰ ਨੇ ਮਿੰਟੂ ਗੁਰਸਰੀਆ, ਮਨਿੰਦਰ ਜੈਤੋ ਵਾਲਾ ਲੋਕ ਆਵਾਜ਼ ਟੀਵੀ ਵਾਲਾ ਮੁੰਡਾ ਤੇ ਮਾਨਿਕ ਗੋਇਲ ਜਿਹੜਾ ਮੁੰਡਾ ਆਰਟੀਆਈ ਪਾ ਕੇ ਸਾਰੇ ਇਹਨਾਂ ਦੀਆਂ ਕਰਤੂਤਾਂ ਨੇ ਜਿਹੜੀਆਂ ਉਹ ਸਾਹਮਣੇ ਲੈ ਕੇ ਆਉਂਦਾ। ਸੋ ਉਹਨਾਂ ਨੇ ਪਿੱਛੇ 2 ਕੁ ਮਹੀਨੇ ਹੋ ਗਏ, ਇਹਦਾ ਮੁੱਖ ਮੰਤਰੀ ਦਾ ਜਿਹੜਾ ਜਹਾਜ਼ ਆ ਉਹ ਉੱਡਿਆ ਫਿਰਦਾ ਸੀ। ਉਹਨੇ ਉਡਾਨ ਭਰੀ ਚੰਡੀਗੜ੍ਹ ਤੋਂ ਅੰਮ੍ਰਿਤਸਰ ਦੀ, ਤੇ ਉਦੋਂ ਸਤੌਜ ਵਾਲਾ ਇਨਕਲਾਬੀ ਗਿਆ ਹੋਇਆ ਸੀ ਜਾਪਾਨ, ਪਤਾ ਨਹੀਂ ਕਿਸੇ ਹੋਰ ਸਟੇਟ 'ਚ। ਤੇ ਉਹਨਾਂ ਨੇ ਇਹ ਪੁੱਛਿਆ ਕਿ ਮੁੱਖ ਮੰਤਰੀ ਤਾਂ ਕਿਸੇ ਬਾਹਰਲੇ ਦੇਸ਼ 'ਚ ਗਿਆ ਹੋਇਆ ਤੇ ਇਹ ਜਿਹੜਾ ਜਹਾਜ਼ ਹੈ ਉਹਨੂੰ ਕੌਣ ਦਵੱਲੀ ਫਿਰਦਾ, ਉਹਨੂੰ ਕੌਣ ਲਈ ਫਿਰਦਾ? ਇਹ ਗੱਲ ਸਤੌਜ ਵਾਲੇ ਇਨਕਲਾਬੀ ਤੋਂ ਝੱਲੀ ਨਹੀਂ ਗਈ ਤੇ ਉਹਨੇ ਚੱਕ ਕੇ ਇਹਨਾਂ ਮੁੰਡਿਆਂ ਤੇ ਪਰਚਾ ਦਿੱਤਾ 10-12 ਜਣਿਆਂ ਤੇ। ਤੇ ਪਰਚਾ ਦਿੱਤਾ ਹੋਇਆ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਜਿਹੜਾ ਸਿਆਣਾ ਬੰਦਾ ਸੀ ਕੋਈ, ਉਹਨੇ ਭਗਵੰਤ ਨੂੰ ਦੱਸਿਆ ਕਿ ਭਗਵੰਤ ਸਿੰਘ ਤੇਰੀ ਬੇਇੱਜ਼ਤੀ ਹੋਊਗੀ, ਖਾਧੀ ਪੀਤੀ ਤੂੰ ਫੈਸਲਾ ਤਾਂ ਲੈ ਲਿਆ, ਖਾਧੀ ਪੀਤੀ ਤੂੰ ਪਰਚਾ ਤਾਂ ਕਰਾ ਲਿਆ ਸਾਥੋਂ, ਪਰ ਤੇਰੀ ਇਹ ਬੇਇੱਜ਼ਤੀ ਹੋਣੀ ਹੈ ਕਿ ਲੋਕਾਂ ਨੇ ਵਿਰੋਧ ਕਰਨਾ, ਤੂੰ ਕਿਹੜੀ ਗੱਲ ਤੇ ਪਰਚਾ ਦਿੱਤਾ ਹੈ? ਕਿਉਂਕਿ ਹਾਸੋਹੀਣੀ ਗੱਲ ਤੇ। ਤੇ ਉਹ ਗੱਲ ਲੁਕੋ ਲਈ। 12 ਦਸੰਬਰ ਨੂੰ ਪਰਚਾ ਹੋਇਆ ਤੇ ਗੱਲ ਲੁਕੋ ਲਈ, ਤੇ ਗੱਲ ਸਾਹਮਣੇ ਆਉਂਦੀ ਹੈ ਬਾਈ 1 ਤਰੀਕ ਨੂੰ, ਨਵੇਂ ਸਾਲ ਵਾਲੇ ਦਿਨ ਤੋਹਫਾ। ਜਿਹੜਾ ਇਹੀ ਭਗਵੰਤ ਕਦੇ ਕਹਿੰਦਾ ਹੁੰਦਾ ਸੀ ਕਿ ਸਾਡੀਆਂ ਤਾਂ ਚੁੱਲ੍ਹਿਆਂ ਦੇ ਵਿੱਚੋਂ ਘਾਹ ਉੱਗ ਗਏ ਜੀ, ਅੱਗਾਂ ਬੁਝ ਗਈਆਂ ਜੀ, ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ ਜੀ। ਅੱਜ ਇਸੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਸਿਵਿਆਂ ਦੀਆਂ ਲਾਟਾਂ ਹੋਰ ਦੂਣੀਆਂ ਉੱਚੀਆਂ ਹੋ ਗਈਆਂ ਤੇ ਮੈਂ ਕਹਿੰਦਾ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਣ ਦੀ ਥਾਂ ਚੁੱਲ੍ਹੇ ਨਹੀਂ ਰਹੇ। ਇਹੋ ਜਿਹਾ ਇਹਨੇ ਕੁਝ ਕਰਤਾ, ਕਿਉਂਕਿ ਇਹਦੇ ਰਾਜ ਦੇ ਵਿੱਚ ਗੈਂਗਸਟਰਾਂ ਦਾ ਰਾਜ ਹੈ। ਗੋਲੀਆਂ ਨਾਲ ਦਿਨ ਦਿਹਾੜੇ ਜਿਹੜੇ ਨੌਜਵਾਨ ਨੇ ਉਹ ਮਾਰੇ ਜਾ ਰਹੇ ਨੇ। ਸੋ ਬਹੁਤ ਬੁਰਾ ਹਾਲ ਹੈ ਅੱਜ ਪੰਜਾਬ ਦਾ ਜੇ ਸੋਚੀਏ।
ਚਲੋ ਜੀ, 1 ਤਰੀਕ ਨੂੰ ਪਰਚਾ ਪਤਾ ਲੱਗਦਾ ਹੈ ਤੇ ਪੱਤਰਕਾਰਾਂ ਨੇ ਆਪਣੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਸਾਰਾ ਕੁਝ ਦੱਸਤਾ। ਪਰ ਮੈਂ ਇੱਕ ਸਵਾਲ ਪੁੱਛਣਾ ਚਾਹਣਾ ਭਗਵੰਤ ਮਾਨ ਤੇ ਇਹਦੀਆਂ ਭੇਡਾਂ ਨੂੰ ਕਿ ਜਦੋਂ ਤੂੰ ਹੁੰਦਾ ਸੀ ਤੂੰ ਹੁੰਦਾ ਸੀ ਐਮਪੀ ਸੰਗਰੂਰ ਤੋਂ, ਸਭ ਤੋਂ ਪਹਿਲਾਂ ਇਹ ਕੰਮ ਸਟਾਰਟ ਕਿਹਨੇ ਕੀਤਾ, ਸ਼ੁਰੂ ਕਿਹਨੇ ਕੀਤਾ ਬਈ? ਸਵਾਲ ਕਰਨ ਵਾਲਾ ਤੂੰ ਹੀ ਆ ਕੇ ਸਟੇਜਾਂ ਤੇ ਬੁੱਕਦਾ ਹੁੰਦਾ ਸੀ, ਲੀਡਰਾਂ ਨੂੰ ਸਵਾਲ ਕਰੋ ਜੀ, ਲੀਡਰਾਂ ਨੂੰ ਸਵਾਲ ਪੁੱਛਣਾ ਚਾਹੀਦਾ, ਇਹਨਾਂ ਨੂੰ ਘੇਰਨਾ ਚਾਹੀਦਾ ਹੈ, ਯੂਥ ਐਵੇਂ ਜੀ, ਐਵੇਂ ਜੀ, ਐਵੇਂ ਜੀ, ਐਵੇਂ ਜੀ। ਇੱਕ ਵਾਰੀ ਤੂੰ, ਮੈਂ ਉਹਦੇ ਵਿੱਚ ਵੀ ਬੋਲਿਆ ਲੋਕ ਸਭਾ ਦੇ ਵਿੱਚ ਕਿ ਜਿਹੜੀ ਪ੍ਰੈਸ ਦੀ ਆਜ਼ਾਦੀ ਹੈ ਇਹਨੂੰ ਖੋਹਿਆ ਜਾ ਰਿਹਾ ਹੈ, ਚੈਨਲ ਬੰਦ ਕੀਤੇ ਜਾ ਰਹੇ ਨੇ ਤੇ ਪੱਤਰਕਾਰਾਂ ਨੂੰ ਦੱਬਿਆ ਜਾ ਰਿਹਾ ਹੈ। ਪਰ ਭਗਵੰਤ ਸਿਆਂ, ਮੈਂ ਤੈਨੂੰ ਦੱਸਦਾ ਕਿ ਪੱਤਰਕਾਰ ਤਾਂ ਇੱਕ ਅਲੱਗ ਗੱਲ ਹੈ, ਤੂੰ ਤਾਂ ਸਾਡੇ ਵਰਗੇ ਵੀ ਨਹੀਂ ਛੱਡੇ। ਜਦੋਂ ਅਸੀਂ ਆਪਣੀ ਕੌਮ ਦੀ ਗੱਲ ਕੀਤੀ, ਅੰਮ੍ਰਿਤਪਾਲ ਦੀ ਗੱਲ ਕੀਤੀ ਤੇ ਕਿਸਾਨੀ ਦੀ ਗੱਲ ਕੀਤੀ, ਸਭ ਤੋਂ ਪਹਿਲਾਂ ਪੇਜ ਸਾਡੇ ਬੰਦ ਤੂੰ ਕੀਤੇ ਐ। ਪੱਤਰਕਾਰਾਂ ਦੀ ਗੱਲ ਤਾਂ ਭਰਾਵਾ ਦੂਰ ਹੈ, ਕਿਉਂਕਿ ਕਈ ਪੱਤਰਕਾਰ ਤਾਂ ਖਰੀਦ ਰੱਖੇ ਨੇ ਤੇ ਕਈ ਪੱਤਰਕਾਰ ਵਿਕਣਾ ਨਹੀਂ ਚਾਹੁੰਦੇ, ਉਹਨਾਂ ਦੇ ਤੂੰ ਝੂਠੇ ਪਰਚੇ ਪਾਉਣਾ ਚਾਹੁੰਦਾ। ਪਰ ਉਹਨਾਂ ਨੇ ਸ਼ਰੇਆਮ ਕਹਿਤਾ ਕਿ ਭਗਵੰਤ ਸਿੰਘ ਅਸੀਂ ਤੇਰੀ ਜਾੜ ਥੱਲੇ ਨਹੀਂ ਆਉਣਾ, ਅਸੀਂ ਨਹੀਂ ਦਬਣਾ, ਨਾ ਅਸੀਂ ਵਿਕਣਾ, ਨਾ ਅਸੀਂ ਝੁਕਣਾ। ਤੇ ਹੁਣ ਭਗਵੰਤ ਮਾਨ ਨੂੰ ਇਹ ਸਵਾਲ ਹੈ ਕਿ ਭਗਵੰਤ ਸਿਆਂ, ਜਿਹੜਾ ਚਿਹਰਾ ਤੇਰਾ ਦੁਨੀਆ ਸਾਹਮਣੇ ਅੱਜ ਆ ਰਿਹਾ ਹੈ, ਇੰਨਾ ਕੁ ਚਿਹਰਾ ਨਫ਼ਰਤ ਵਾਲਾ, ਇੰਨਾ ਕੁ ਤੇਰਾ ਬਦਲਾਖੋਰੀ ਵਾਲਾ ਸਾਹਮਣੇ ਆ ਚੁੱਕਿਆ ਕਿ ਤੂੰ ਜਿਹੜਾ ਤਾਂ ਬੰਦਾ ਤੇਰੇ ਅੱਗੇ ਝੁਕ ਜਾਂਦਾ ਹੈ, ਉਹਨੂੰ ਤਾਂ ਤੂੰ ਬਖਸ਼ ਦਿੰਦਾ, ਐਡਾਂ ਦੇ ਦਿੰਦਾ। ਕਈ ਲੋਕਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਕਿੰਨੇ ਕੁ ਚੈਨਲ ਜਿਹੜੇ ਇਹ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ, ਉਹਨਾਂ ਨੂੰ ਕਰੋੜਾਂ ਰੁਪਏ ਦਿੱਤੇ ਜਾ ਰਹੇ ਆ ਮਹੀਨੇ ਦੇ, ਉਹਨਾਂ ਨੂੰ ਐਡ ਦਿੱਤੀ ਜਾ ਰਹੀ ਹੈ ਸਰਕਾਰੀ। ਬਹੁਤ ਚੈਨਲ ਨੇ ਜਿਹੜੇ ਇਹਦੇ ਗੁਣਗਾਨ ਕਰ ਰਹੇ ਨੇ, ਕਰੋੜਾਂ ਰੁਪਇਆ ਲੈ ਕੇ ਜ਼ਮੀਰਾਂ ਵੇਚ ਚੁੱਕੇ ਆ। ਪਰ ਕੁਝ ਕੁ ਸਾਡੇ ਭਰਾ ਬਚੇ ਆ, ਉਹਨਾਂ ਨੂੰ ਇਹ ਦੂਜੇ ਲੋਟ ਦਬਾਉਣਾ ਚਾਹੁੰਦੇ ਆ ਕਿ ਅਸੀਂ ਪਰਚੇ ਪਾ ਕੇ ਇਹਨਾਂ ਨੂੰ ਦਬਾ ਲਈਏ। ਪਰ ਮੈਂ ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ ਜਿਹੜੇ ਦਬ ਨਹੀਂ ਰਹੇ, ਜਿਹੜੇ ਝੁਕ ਨਹੀਂ ਰਹੇ। ਪਰ ਇੰਨੀ ਮਾੜੀ ਗੱਲ ਆ ਸਰਕਾਰ ਦੀ ਕਿ ਇਹ ਜਿਹੜਾ ਬੰਦਾ ਇਹਨਾਂ ਦੇ ਵਿਰੁੱਧ ਬੋਲੂਗਾ ਉਹਨਾਂ ਦੀਆਂ ਰੀਚਾਂ ਖਤਮ ਕਰ ਦੇਣੀਆਂ ਨੇ, ਜਿਹੜਾ ਬੰਦਾ ਇਹਨਾਂ ਦੇ ਕਹੇ ਤੋਂ ਹਟਦਾ ਉਹਨਾਂ ਦੇ ਪੇਜ ਬੰਦ ਕਰ ਦਿੱਤੇ ਜਾਂਦੇ ਆ ਤੇ ਜਿਹੜੇ ਲਾਲਚੀ ਬੰਦੇ ਉਹਨਾਂ ਦੇ ਪਿੱਛੇ ਲੱਗੇ ਹੋਏ ਆ। ਇਹ ਕੀ ਕਰਦੇ ਆ ਝਾੜੂ ਵਾਲੇ? ਇਹਨਾਂ ਨੇ ਲੋਕਾਂ ਦੇ ਵਿੱਚ ਇਹ ਗੱਲ ਫੈਲਾ ਰੱਖੀ ਹੈ ਕਿ ਜਿਹੜਾ ਕੁਛ ਤਾਂ ਅਸੀਂ ਕਰਦੇ ਆ ਉਹ ਤਾਂ ਠੀਕ ਹੈ, ਉਹ ਤਾਂ ਸੱਚਾ ਹੈ, ਪਰ ਜਿਹੜਾ ਕੋਈ ਹੋਰ ਕਰਦੇ ਨੇ ਉਹ ਝੂਠੇ ਨੇ। ਹੁਣ ਪਹਿਲਾਂ ਇਹ ਕੈਪਟਨ ਨੂੰ ਗਾਲਾਂ ਕੱਢਦਾ ਰਿਹਾ ਭਗਵੰਤ ਮਾਨ, ਫਿਰ ਬਾਦਲ ਕਿਆਂ ਨੂੰ ਕੱਢਦਾ ਰਿਹਾ, ਤੇ ਹੁਣ ਜਦੋਂ ਆਪਦੇ ਤੇ ਗੱਲ ਆ ਗਈ ਤੇ ਹੁਣ ਚੀਕਾਂ ਮਾਰਦਾ। ਹੁਣ ਚੀਕ ਨਾ ਮਾਰ ਭਰਾਵਾ, ਹੁਣ ਪ੍ਰਾਪਤੀਆਂ ਦੱਸ ਤੂੰ ਵੀ ਮੇਰੀਆਂ ਆਹ ਪ੍ਰਾਪਤੀਆਂ ਨੇ, ਜਾਂ ਅਸੀਂ ਦੱਸਦੇ ਆ ਕਿੰਨਾ ਕਰਜ਼ਾ ਪੰਜਾਬ ਸਿਰ ਚੜ ਗਿਆ ਬਈ।
ਆ ਪੰਜਾਬ ਦੇ ਬੌਲੇ ਲੋਕ ਕੱਲੀ ਲਾਈਟ ਤੇ ਖੁਸ਼ ਹੋਏ ਫਿਰਦੇ ਆ ਕਿ ਲਾਈਟ ਆਉਂਦੀ ਹੈ। ਉਹ ਲਾਈਟ ਦੇ ਨਾਲ ਨਾਲ ਤੁਹਾਨੂੰ ਕਿੱਥੇ ਮਾਂਜ ਰਹੇ ਨੇ, ਕਿੰਨਾ ਕਰਜ਼ਾ ਚਾੜ੍ਹ ਲਿਆ, ਕਿੰਨਾ ਕਰਜ਼ਾ ਹੋਰ ਲੈ ਲਿਆ ਪੰਜਾਬ ਨੇ। ਕਦੇ ਚੇਤੇ ਆਈ ਹੈ ਗੱਲ? ਨਹੀਂ ਜੀ, ਲਾਈਟ ਬਹੁਤ ਆਉਂਦੀ ਹੈ ਬਸ। ਬੁੱਝੜ ਲੋਕ ਜਿਨ੍ਹਾਂ ਨੂੰ ਅਕਲ ਹੀ ਨਹੀਂ, ਪਤਾ ਹੀ ਨਹੀਂ ਕਿ ਪੰਜਾਬ ਕਿੱਥੋਂ ਚੱਲਦਾ ਹੈ, ਪੰਜਾਬ ਦੇ ਸਿਰ ਕਰਜ਼ਾ ਕਿੰਨਾ ਚੜ੍ਹ ਰਿਹਾ ਹੈ, ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋ ਰਹੇ ਨੇ, ਪੰਜਾਬ ਦੀ ਸਰਕਾਰੀ ਜ਼ਮੀਨ ਆ ਉਹ ਕਿੰਨੀ ਵੇਚੀ ਜਾ ਰਹੀ ਹੈ, ਕਿਵੇਂ ਧੜਾ ਧੜ ਇੱਥੇ ਰੁੱਖ ਪੱਟੇ ਜਾ ਰਹੇ ਨੇ, ਕਿਵੇਂ ਧੜਾ ਧੜ ਇੱਥੇ ਨਵੇਂ ਜਿਹੜੇ ਸੈਕਟਰ ਬਣਾਏ ਜਾ ਰਹੇ ਨੇ ਮੁਹਾਲੀ 'ਚ ਪ੍ਰਵਾਸੀਆਂ ਨੂੰ ਲਿਆ ਕੇ ਬਿਠਾਉਣ ਦੇ ਲਈ, ਪੰਜਾਬੀਆਂ ਦੀ ਜਿਹੜੇ ਮਜ਼ਦੂਰਾਂ ਦਾ ਕੰਮ ਹੈ ਉਹ ਬਾਹਰਲੇ ਬੰਦਿਆਂ ਨੂੰ ਦੇਣ ਲਈ ਕਿਵੇਂ ਪੰਜਾਬ ਦਾ ਉਜਾੜਾ ਕੀਤਾ ਜਾ ਰਿਹਾ ਹੈ। ਜਿੰਨਾ ਉਜਾੜਾ ਇਸ ਸਰਕਾਰ ਦੇ ਵਿੱਚ ਹੋਇਆ ਉਹ ਕਿਸੇ ਹੋਰ ਸਰਕਾਰ ਦੇ ਵਿੱਚ ਨਹੀਂ ਹੋਇਆ ਬਾਈ, ਜਿੰਨਾ ਉਜਾੜਾ ਇਸ ਸਰਕਾਰ ਦੇ ਵਿੱਚ ਹੋਇਆ। ਹੁਣ ਜਿਹੜੇ ਲੋਕ ਇਹਦੇ ਮਗਰ ਲੱਗੇ ਫਿਰਦੇ ਆ, ਕਿਉਂਕਿ ਇਹਦੇ ਕੋਲ ਇਕੱਲਾ ਬਸ ਜ਼ਬਾਨ ਹੈ, ਇਹ ਬੋਲਣਾ ਬਹੁਤ ਜਾਣਦਾ ਹੈ, ਕਿਉਂਕਿ ਬੋਲਣਾ ਸਰਕਾਰ ਦੀ ਤਾਕਤ ਹੈ। ਜਦੋਂ ਕੋਈ ਵਿਰੋਧੀ ਧਿਰ ਵਾਲਾ ਬੰਦਾ ਬੋਲਦਾ ਉਦੋਂ ਤਾਂ ਉੱਤੇ ਕੈਮਰਾ ਵੀ ਨਹੀਂ ਹੁੰਦਾ, ਮਾਈਕ ਵੀ ਨਹੀਂ ਹੁੰਦਾ। ਪਰ ਜਦੋਂ ਇਹ ਆ ਸੈਸ਼ਨ ਦੇ ਵਿੱਚ ਤੁਸੀਂ ਦੇਖਿਆ ਜਲੂਸ ਕਿਵੇਂ ਕੱਢਿਆ, ਕਿਵੇਂ ਉੱਥੇ ਮਦਾਰੀਆਂ ਵਾਂਗੂ ਖੇਡਾਂ ਪਾਉਂਦੇ ਆ, ਕਰੋੜਾਂ ਰੁਪਇਆ ਲੱਗ ਜਾਂਦਾ ਇੱਕ ਸੈਸ਼ਨ ਤੇ, ਕਰੋੜਾਂ ਰੁਪਇਆ ਖਰਚ ਆਉਂਦਾ, ਪਰ ਇਹ ਮਦਾਰੀ ਬਣ ਕੇ ਉੱਥੇ ਮੈਂ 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 ਇੱਕ ਦੂਜੇ ਦੇ ਦੂਸਣ ਲਾ ਕੇ ਮੁੜ ਆਉਂਦੇ ਆ। ਉਹ ਕੋਈ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਆਹ ਹਾਲਾਤ ਹੋ ਰਹੇ ਨੇ, ਪੰਜਾਬ ਇੱਥੇ ਮਾਰਿਆ ਜਾ ਰਿਹਾ ਹੈ, ਪੰਜਾਬ ਦੇ ਵਿੱਚ ਦਿਨ ਦਿਹਾੜੇ ਕਤਲ ਹੋ ਰਹੇ ਨੇ, ਨਸ਼ਾ ਐਨ ਪੁੜੀਆਂ 'ਚ ਵਿਕ ਰਿਹਾ, ਟੌਫੀਆਂ ਵਾਂਗੂ ਨਸ਼ਾ ਵਿਕ ਰਿਹਾ, ਪੰਜਾਬ ਦੇ ਸਿਰ ਕਰਜ਼ਾ ਚੜ੍ਹ ਰਿਹਾ ਹੈ, ਪੰਜਾਬ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ ਉਹ ਵੇਚੀਆਂ ਜਾ ਰਹੀਆਂ ਨੇ। ਇਹ ਕਦੇ ਸੋਚਿਆ? ਸਾਡੇ ਪੰਜਾਬ ਦਾ ਪਾਣੀ ਧਰਤੀ ਹੇਠਾਂ ਖਤਮ ਹੋ ਰਿਹਾ ਹੈ, ਨਹਿਰਾਂ ਵਾਲਾ ਪਾਣੀ ਦੂਜੇ ਸੂਬੇ ਨੂੰ ਦਿੱਤਾ ਜਾ ਰਿਹਾ ਹੈ। ਇਹ ਵੀ ਆਹ ਜਿਹੜੇ ਬੁੱਝੜ ਲੋਕ ਕਹਿੰਦੇ ਆ ਲਾਈਟ ਆ ਗਈ ਜੀ, ਆਹ ਲਾਈਟ ਦੇ ਕਾਰਨਾਮੇ ਐ। ਜਿੱਦਾਂ ਦੀ ਲਾਈਟ ਦਿਨੇ ਆਉਣ ਲੱਗੀ ਐ, ਵਾਧੂ ਆਉਣ ਲੱਗੀ ਐ, ਉਦੋਂ ਦਾ ਅਸੀਂ ਨਹਿਰੀ ਪਾਣੀ ਬੰਦ ਹੀ ਕਰਤਾ ਸੀ, ਕਦੇ ਨਹਿਰ ਦਾ ਨੱਕਾ ਖੋਲ੍ਹ ਕੇ ਨਹੀਂ ਲਿਆਏ ਯਾਰ। ਇੰਨੇ ਕੁ ਮਾੜੇ ਹਾਲਾਤ ਹੋ ਗਏ। ਲਾਈਟ ਆਉਂਦੀ ਹੈ ਤੇ ਮੋਟਰ ਦੀ ਸੁੱਚ ਦੱਬੇ ਆਉਣਾ, ਨਹਿਰੀ ਪਾਣੀ ਤਾਂ ਅਸੀਂ ਲਾਉਣਾ ਹੀ ਭੁੱਲ ਗਏ ਯਾਰ। ਇਹ ਬਰਬਾਦੀ ਕੀਤੀ ਜਾ ਰਹੀ ਹੈ ਉਹ ਪੰਜਾਬ ਦੇ ਲੋਕੋ, ਤੁਹਾਡੀ ਬਰਬਾਦੀ। ਤੇ ਜਿੱਦੇ ਬਰਬਾਦ ਹੋ ਗਏ ਉਹਦੇ ਬਿਲਕੋਗੇ ਫਿਰ ਤੁਸੀਂ ਨਾ। ਅਸਲ ਲੋਕ 5-7 ਸਾਲ ਪਿੱਛੇ ਚੱਲਦੇ ਹੁੰਦੇ ਆ। ਜਿਹੜੇ ਕਦੇ ਲੋਕ ਝਾੜੂ ਨੂੰ ਗਾਲਾਂ ਦਿੰਦੇ ਸੀ, ਅੱਜ ਉਹ ਝਾੜੂ ਨਾਲ ਨੇ। ਜਦੋਂ ਇਹ ਆਏ ਸੀ ਅਸੀਂ ਸਾਥ ਦਿੱਤਾ ਵੀ ਯਾਰ ਚੰਗੀ ਪਾਰਟੀ ਆਈ ਹੈ, ਇਮਾਨਦਾਰ ਨੇ। ਉਦੋਂ ਉਹ ਲੋਕ ਕੋਈ ਅਕਾਲੀਆਂ ਸੀ, ਕੋਈ ਕਾਂਗਰਸੀਆਂ ਸੀ, ਉਦੋਂ ਕਹਿੰਦੇ ਸੀ ਇਹ ਭਈਏ ਨੇ ਜੀ। ਅੱਜ ਇਹਨਾਂ ਬਾਰੇ ਸਾਰਾ ਪਤਾ ਲੱਗ ਗਿਆ ਵੀ ਕਿੱਥੋਂ ਇਹ ਚੱਲਦੇ ਆ, ਕੀ ਇਹਨਾਂ ਦੀ ਸੋਚ ਹੈ। ਸਿੱਖ ਵਿਰੋਧੀ ਇਹ ਨੇ, ਕਿਸਾਨ ਵਿਰੋਧੀ ਇਹ ਨੇ, ਕਿਹੜੇ ਕਿਹੜੇ ਐ ਲਾ ਲਓ ਵੀ ਕਿਹੋ ਜਿਹੇ ਲੋਕਾਂ ਨੂੰ ਲਿਆ ਕੇ ਇਹ ਪੰਜਾਬ 'ਚ ਫਿੱਟ ਕਰ ਰਹੇ ਨੇ, ਕਿਵੇਂ ਇਹ ਵੋਟ ਬੈਂਕ ਬਣਾ ਰਹੇ ਨੇ, ਕਿਵੇਂ ਪੰਜਾਬ ਨੂੰ ਵੇਚ ਰਹੇ ਨੇ, ਕਿਵੇਂ ਪੰਜਾਬ ਦੇ ਯੂਥ ਨੂੰ ਗੈਂਗਸਟਰ ਵਾਲੇ ਪਾਸੇ ਧੱਕ ਰਹੇ ਨੇ।
ਅੱਜ ਅਸੀਂ ਦੱਸਦੇ ਹਾਂ, ਅੱਜ ਉਹ ਲੋਕ ਜਿਹੜੇ ਕਦੇ ਸਾਨੂੰ ਕਹਿੰਦੇ ਹੁੰਦੇ ਸੀ, ਉਹ ਅੱਜ ਇਹਨਾਂ ਦੇ ਪਿੱਛੇ ਲੱਗੇ ਫਿਰਦੇ ਆ। ਓਏ ਲਾਹਨਤਾਂ ਨੇ, ਓਏ ਲਾਹਨਤਾਂ, ਲਾਹਨਤਾਂ ਨੇ। ਜਿਹੜਾ ਬੰਦਾ ਸਿੱਖ ਵਿਰੋਧੀ ਹੈ ਸਰਕਾਰ 'ਚ ਹੈ, ਕਈ ਲੋਕ ਸਿੱਖ ਲੋਕ ਵੀ ਕੱਲੀਆਂ ਪਾਵਰਾਂ ਦੇ ਖਾਤਰ ਇਹਨਾਂ ਦੇ ਪਿੱਛੇ ਲੱਗੇ ਫਿਰਦੇ, ਇਹਨਾਂ ਦੀਆਂ ਭੇਡਾਂ ਬਣੇ ਫਿਰਦੇ ਆ। ਤੁਹਾਨੂੰ ਕੀ ਸਿੱਖੀ ਤਾਰੂਗੀ ਯਾਰ? ਕੀ ਤੁਸੀਂ ਸਿੱਖ ਹੈਗੇ ਹੋ? ਮੈਂ ਤਾਂ ਕਹਿੰਦਾ ਸਿੱਖ ਕਹਾਉਣ ਦੇ ਉਹ ਬੰਦਾ ਲਾਇਕ ਹੀ ਨਹੀਂ। ਜਿਹੜਾ ਬੰਦਾ ਇੱਕ ਤਾਂ ਸਾਡੇ ਸਿਰ ਤੇ ਬੈਠਾ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦਿਖਾ ਰਿਹਾ ਹੈ, ਸਿੱਖੀ ਤੇ ਹਮਲੇ ਕਰ ਰਿਹਾ ਹੈ, ਸਾਡੇ ਜਥੇਦਾਰ ਨਾਲ ਉਹ ਪੰਗੇ ਲੈ ਰਿਹਾ ਹੈ ਭਗਵੰਤ ਮਾਨ, ਡੱਕ ਕੇ ਸ਼ਰਾਬ ਦਾ ਤੇ ਟਿੱਪਣੀਆਂ ਸਾਡੇ ਧਾਰਮਿਕ ਮੁੱਦਿਆਂ ਤੇ ਕਰਦਾ। ਬਈ ਤੇਰਾ ਕੀ ਮਤਲਬ ਬਣਦਾ ਯਾਰ? ਧਾਰਮਿਕ ਮੁੱਦਿਆਂ ਵਿੱਚ ਤਾਂ ਮੁੱਖ ਮੰਤਰੀ ਦਾ ਹੱਕ ਹੀ ਨਹੀਂ ਬਣਦਾ ਕਿ ਧਰਮ ਦੇ ਮੁੱਦਿਆਂ ਦੇ ਵਿੱਚ ਟਿੱਪਣੀਆਂ ਕਰੇ ਯਾਰ, ਉਹ ਵੀ ਸਾਡੇ ਕੌਮ ਦੇ ਜਥੇਦਾਰ ਨੂੰ। ਇਸ ਕਰਕੇ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਤੇ ਜਿਹੜਾ ਆਹ ਪੱਤਰਕਾਰਾਂ ਤੇ ਜਿਹੜਾ ਇਹ ਕਰ ਰਿਹਾ ਨਾ, ਇਹਨੂੰ ਹੰਕਾਰ ਹੋ ਰਿਹਾ ਹੈ ਕਿ ਪਤਾ ਨਹੀਂ ਸਦਾ ਲਈ ਮੈਂ ਹੀ ਰਹੂੰ। ਇਹ ਰਾਜ ਭਾਗ ਪਹਿਲਾਂ ਬਾਦਲ ਵੀ ਕਹਿੰਦੇ ਸੀ ਅਸੀਂ 25 ਸਾਲ ਰਾਜ ਕਰਾਂਗੇ। ਭਗਵੰਤ ਸਿਆਂ, ਇਹ ਹੰਕਾਰ ਚ ਨਾ ਰਹਿ, ਇਹ ਨਹੀਂ ਰਹਿੰਦੀਆਂ ਹੁੰਦੀਆਂ ਪਾਵਰਾਂ ਸਦਾ, ਵਾਰੀ ਆਉਣੀ ਹੁੰਦੀ ਹੈ, ਫਿਰ ਆਪਦੇ ਵਾਰੀ ਚੀਕ ਨਾ ਮਾਰੀ, ਆਪਦੇ ਵਾਰੀ ਬਿਲਕੇਗਾ ਤੂੰ। ਇਹ ਕੱਟੀ ਵੀ ਜਾਂਦੇ ਆ ਪੁਰਾਣੇ ਨੇ ਜਿਹੜੇ ਤੇਥੋਂ ਭਰਾ ਮੇਰਿਆ, ਜਿਹੜੀਆਂ ਇਹ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਣੀਆਂ ਨੇ, ਫਿਰ ਖੁੱਲਣੀਆਂ ਨਹੀਂ। ਇਹ ਗੱਲ ਦਾ ਧਿਆਨ ਰੱਖੀ ਭਗਵੰਤ ਸਿਆਂ, ਜਿਹੜੇ ਤੂੰ ਅੱਜ ਜ਼ੁਲਮ ਕਰਨ ਲੱਗਿਆ ਨਾ ਨੌਜਵਾਨਾਂ ਤੇ, ਕਦੇ ਕਿਸੇ ਦਾ ਚੱਕ ਕੇ ਪੇਜ ਬੰਦ ਕਰਤਾ, ਕਦੇ ਕਿਸੇ ਤੇ ਸਟ੍ਰਾਈਕ ਮਾਰਤੀ, ਕਦੇ ਪੱਤਰਕਾਰਾਂ ਦੇ ਚੈਨਲ ਬੰਦ ਕਰਤੇ, ਕਦੇ ਪੱਤਰਕਾਰਾਂ ਦੇ ਪਰਚੇ ਦੇਤੇ। ਇਹੀ ਸਭ ਕੁਝ ਤੂੰ ਜਦੋਂ ਐਮਪੀ ਸੀ ਕਰਦਾ ਰਿਹਾ, ਲੋਕਾਂ ਨੂੰ ਕਹਿੰਦਾ ਰਿਹਾ, ਤੇ ਅੱਜ ਜੇ ਲੋਕ ਕਰਦੇ ਨੇ ਤਾਂ ਫਿਰ ਇਹ ਤੇ ਆ ਨਾ ਕਰ ਵੀ ਤੂੰ ਬਦਲਾਖੋਰੀ ਕਰੇਂਗਾ। ਜਵਾਬ ਦੇ ਭਾਈ, ਤੇਰਾ ਜਹਾਜ਼ ਕਿੱਥੇ ਫਿਰਦਾ ਸੀ? ਪੰਜਾਬ ਦੇ ਲੋਕ ਜਵਾਬ ਮੰਗਦੇ ਆ। ਦੱਸਗਾ ਤੂੰ ਜਾਪਾਨ ਫਿਰਦਾ, ਜਹਾਜ਼ ਉਰੇ ਕੌਣ ਦਵੱਲੀ ਫਿਰਦਾ? ਉਹ ਦਿੱਲੀ ਦੇ ਭਈਆਂ ਨੇ ਆ ਕੇ ਪੰਜਾਬ ਤੇ ਰਾਜ ਕੀਤਾ ਹੋਇਆ ਹੈ। ਉਹ ਜਿਵੇਂ ਕਰਦੇ ਨੇ, ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਉਹਨਾਂ ਉਰੇ ਓਏ ਵੀ ਕਹਿ ਦੇਣ। ਆ ਕੁਲਤਾਰ ਸੰਧਵੇਂ ਵਰਗੇ, ਇਹਨਾਂ ਦਾ ਜ਼ੋਰ ਸਿਰਫ ਆ ਖਹਿਰੇ ਵਰਗਿਆਂ ਤੇ ਚੱਲ ਜਾਂਦਾ ਕਿ ਉਹਨਾਂ ਨੂੰ ਬਾਹਰ ਕੱਢ ਦੋ। ਭਗਵੰਤ ਮਾਨ ਬੋਲੀ ਜਾਂਦਾ ਕਿ ਬੈਠੋ, ਤੁਸੀਂ ਬੈਠਣ ਨੂੰ ਤਿਆਰ ਨਹੀਂ। ਉਹ ਜਿਹੜਾ ਬੰਦਾ ਤੁਹਾਡੇ ਨਾਲ ਡਿਬੇਟ ਕਰਨ ਲਈ ਤਿਆਰ ਹੈ, ਜਿਹੜਾ ਬੈਠਣ ਲਈ ਤਿਆਰ ਹੈ, ਤੁਹਾਨੂੰ ਚੈਲੰਜ ਕਰ ਰਿਹਾ ਹੈ, ਉਸ ਸੁਖਪਾਲ ਸਿੰਘ ਖਹਿਰੇ ਨੂੰ ਤੁਸੀਂ ਸਦਨ ਦੇ ਵਿੱਚੋਂ ਬਾਹਰ ਕੱਢ ਦਿੰਦੇ ਹੋ। ਜੇ ਡਿਬੇਟ ਕਰਨੀ ਹੈ, ਬੋਲਣਾ, ਅੜੋ ਅਗਲੇ ਨਾਲ, ਖੜੋ, ਡਿਬੇਟ ਰੱਖੋ, ਚੈਲੰਜ ਕਰੋ। ਜਿਹੜਾ ਬੰਦਾ ਬੋਲਣਾ ਚਾਹੁੰਦਾ ਉਹਨੂੰ ਬਾਹਰ ਕੱਢਦੇ ਆ, ਜਿਹੜੇ ਇਹਨਾਂ ਨਾਲ ਰਲੇ ਮਿਲੇ ਉਹਨਾਂ ਨੂੰ ਕਹਿੰਦੇ ਤੁਸੀਂ ਬੈਠੋ। ਭਗਵੰਤ ਸਿਆਂ, ਅਕਲ ਨੂੰ ਹੱਥ ਮਾਰ ਬਾਈ, ਅਕਲ ਨੂੰ ਹੱਥ ਮਾਰ। ਇਹ ਪਛਤਾਉਣਾ ਪੈ ਜਾਣਾ, ਪਛਤਾਉਣਾ ਪੈ ਜਾਣਾ। ਇਹ ਆਉਣਗੀਆਂ ਸਾਰੀਆਂ ਮੁੜ ਕੇ।
ਇਹ ਆਉਣਗੀਆਂ। ਪਹਿਲਾਂ ਬਾਦਲਾਂ ਨੂੰ ਐਂ ਸੀ ਵੀ ਸਾਨੂੰ ਕੌਣ ਹੱਥ ਪਾ ਲੂ, ਮਜੀਠੀਏ ਵਰਗਿਆਂ ਨੂੰ ਐਂ ਸੀ ਸਾਨੂੰ ਕੌਣ ਹੱਥ ਪਾ ਲੂ, ਪਰ ਅੱਜ ਦੇਖ ਲੈ ਹਾਲਾਤ ਕਈ ਕੀ ਨੇ। ਐਵੇਂ ਤੇਰੇ ਨਾਲ ਬੀਤਣੀ ਹੈ, ਤੈਨੂੰ ਇਹ ਵੀ ਦੱਸਦਾ ਮੈਂ।
ਪੱਲੇ ਨਹੀਂ ਧੇਲਾ, ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਮੇਲਾ ਮੇਲਾ। 35 ਲੱਖ ਤੋਂ ਜ਼ਿਆਦਾ ਸਾਡੇ ਜਿਹੜੇ ਗਰੀਬ ਵਿਧਵਾਵਾਂ ਹੈਗੀਆਂ, ਸਾਡੇ ਬਜ਼ੁਰਗ ਹੈਗੇ ਆ ਜਾਂ ਜਿਹੜੇ ਅਪਾਹਿਜ ਹੈਗੇ ਆ, ਉਹਨਾਂ ਦੀ ਪੈਨਸ਼ਨ ਪਿਛਲੇ ਕਈ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਤੋਂ, ਸਰਕਾਰ ਤੋਂ ਦੇ ਨਹੀਂ ਹੋਈ। ਪਰ ਦੂਜੇ ਪਾਸੇ ਨਿੱਤ ਨਵੇਂ ਮੇਲੇ ਲੱਗਦੇ ਆ, ਨਿੱਤ ਨਵੀਂ ਕੰਪੇਨ ਸਟਾਰਟ ਹੁੰਦੀ ਹੈ, ਪਰ ਜਿਹੜਾ ਸਾਡਾ ਬਜ਼ੁਰਗਾਂ ਦਾ ਹੱਕ ਹੈਗਾ ਉਹ ਉਹਨਾਂ ਨੂੰ ਇਹਨਾਂ ਤੋਂ ਦਿੱਤਾ ਨਹੀਂ ਜਾਂਦਾ ਪਿਆ। ਪਰ ਪੂਰੇ ਭਾਰਤ ਵਿੱਚ ਕਰੋੜਾਂ ਰੁਪਇਆ ਆਪਣੀ ਐਡਵਰਟਾਈਜ਼ਮੈਂਟ ਤੇ ਲਾਉਣ ਨੂੰ ਇਹਨਾਂ ਕੋਲ ਹੈਗੀ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਜਗਾਉਣਾ ਪੈਣਾ। ਹੁਣ ਇੱਕ ਨਵੀਂ ਕੰਪੇਨ ਸਟਾਰਟ ਕਰਨ ਲੱਗੇ ਆ, ਸਾਡੇ ਬਜ਼ੁਰਗ ਸਾਡਾ ਮਾਣ। ਵੀ ਉਹ ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਉਹਨਾਂ ਨੂੰ ਦੇ ਤਾਂ ਦਿਓ ਤੁਸੀਂ, ਉਹ ਤਾਂ ਲੋਕਾਂ ਤੋਂ ਉਧਾਰ ਲੈ ਕੇ ਆਪਣਾ ਸਮਾਂ ਬਿਤਾਉਂਦੇ ਪਏ ਆ। ਉਹਨਾਂ ਦਾ ਹੱਕ ਹੈ, ਉਹਨਾਂ ਦਾ ਅਧਿਕਾਰ ਹੈ, ਪਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਗਰੀਬ ਲੋਕਾਂ ਦੇ ਦੁੱਖ ਦਿਖਾਈ ਨਹੀਂ ਦਿੰਦੇ। ਇੱਕ ਪਾਸੇ ਬੀਜੇਪੀ ਦੀ ਸਰਕਾਰ ਮਨਰੇਗਾ ਦਾ ਕਾਨੂੰਨ ਚੇਂਜ ਕਰਕੇ ਗਰੀਬ ਲੋਕਾਂ ਨਾਲ ਧੱਕਾ ਕਰਦੀ ਪਈ ਹੈ, ਦੂਜੇ ਪਾਸੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ, ਗਰੀਬਾਂ ਨੂੰ ਉਹਨਾਂ ਦਾ ਬਣਦਾ ਹੱਕ ਨਾ ਦੇ ਕੇ ਉਹਨਾਂ ਨਾਲ ਧੱਕਾ ਕਰਦੀ ਪਈ ਹੈ। ਮੈਂ ਆਮ ਆਦਮੀ ਪਾਰਟੀ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਕਿਸੇ ਦਾ ਕੋਈ ਚੰਗਾ ਤਾਂ ਕਰ ਨਹੀਂ ਸਕਦੇ ਹੈਗੇ, ਪਰ ਜਿਹੜਾ ਹੱਕ ਹੈ ਉਹ ਤਾਂ ਤੁਸੀਂ ਨਾ ਰੋਕੋ। ਉਹ ਪੈਸਾ ਤਾਂ ਲੈ ਕੇ ਪੂਰੇ ਭਾਰਤ ਵਿੱਚ ਆਪਣੀ ਕੰਪੇਨ ਤੇ ਨਾ ਖਰਚੋ। ਮੈਂ ਉਮੀਦ ਕਰਦਾ ਕਿ ਭਗਵੰਤ ਮਾਨ ਜੀ ਹਵਾਈ ਜਹਾਜ਼ ਤੋਂ, ਹੈਲੀਕਾਪਟਰ ਤੋਂ ਉੜਨਾ ਛੱਡ ਕੇ ਝੂਠੇ ਪਰਚੇ ਕਰਾਉਣ ਦੀ ਜਗ੍ਹਾ ਜੋ ਪੰਜਾਬ ਨੂੰ ਜ਼ਰੂਰਤ ਹੈਗੀ ਉਹਦੇ ਵੱਲ ਧਿਆਨ ਜ਼ਰੂਰ ਦਿਓ।
ਸੁਖਬੀਰ ਬਾਦਲ ਕੁਝ ਬੋਲਣ ਜੋਗਾ ਨਹੀਂ ਰਿਹਾ ਜਦੋਂ ਦਾ ਕੋਹਲੀ ਫੜਿਆ। ਰਾਜਾ ਵੜਿੰਗ ਵੱਧ ਬੋਲਣ ਕਰਕੇ ਮਰਿਆ ਪਿਆ। ਬੀਜੇਪੀ ਜੀ ਰਾਮ ਜੀ ਕਰਕੇ ਰਾਮ ਰਾਮ ਸੱਤ ਕਰਾਈ ਬੈਠੀ ਆ, ਤੇ ਜਿਹੜੇ ਬੋਲਣ ਜੋਗੇ ਸੀਗੇ ਆ ਉਹਨਾਂ ਦੇ ਵਿਚਾਰਿਆਂ ਦੇ ਪਰਚਾ ਹੋ ਗਿਆ। ਹੁਣ ਬੋਲਣ ਜੋਗਾ ਇੱਥੇ ਕੌਣ ਆ? ਤੁਸੀਂ ਬੋਲਣ ਜੋਗੇ ਹੈਗੇ ਹੋ? ਜੇ ਬੋਲਣ ਜੋਗੇ ਹੈਗੇ ਹੋ ਤਾਂ ਆਪਣੇ ਮਸਲਿਆਂ ਦੀ ਗੱਲ ਹੁਣ ਆਪ ਕਰ ਲਿਓ ਤੇ ਇਹਨਾਂ ਵਾਸਤੇ ਵੀ ਜ਼ਰੂਰ ਗੱਲ ਕਰਿਓ। ਜੇ ਲੜਨ ਜੋਗੇ ਹੈ ਨਹੀਂ ਤਾਂ ਜਿਹੜੇ ਲੜ ਰਹੇ ਆ ਉਹਨਾਂ ਵਾਸਤੇ ਕਮੈਂਟ ਹੀ ਕਰ ਦਿਓ ਤੇ ਸ਼ੇਅਰ ਕਰ ਦਿਓ। 4 ਤਰੀਕ ਦਾ ਇਕੱਠ ਰੱਖਿਆ ਗਿਆ ਚੰਡੀਗੜ੍ਹ ਦੇ ਵਿੱਚ ਤੇ 10 ਤਰੀਕ ਨੂੰ ਵੱਡਾ ਪ੍ਰਦਰਸ਼ਨ ਰੱਖਿਆ ਹੋਇਆ, ਸ਼ਾਮਲ ਜ਼ਰੂਰ ਹੋਇਓ। ਮੰਨ ਲਿਆ ਕਿ ਗਲਤ ਖਬਰ ਚੱਲ ਗਈ, ਪਰ ਵੱਡੇ ਵੱਡੇ ਮੁੱਦਿਆਂ ਨੂੰ ਜਦੋਂ ਚੁਟਕਲਿਆਂ ਦੇ ਵਿੱਚ ਹੀ ਕੀ ਆ ਆਪਾਂ ਸਾਰ ਸਕਦੇ ਆ, ਤਾਂ ਫਿਰ ਇਸ ਗੱਲ ਨੂੰ ਵੀ ਕੀ ਹੈ ਛੱਡਿਆ ਜਾ ਸਕਦਾ ਸੀ। ਪਰ ਮੈਨੂੰ ਇਹ ਲੱਗਦਾ ਦਿੱਲੀ ਵਾਲਿਆਂ ਦੇ ਦਿਮਾਗ ਦੀ ਪੈਦਾਇਸ਼ ਲੱਗਦੀ ਹੈ, ਕਿਉਂਕਿ ਭਗਵੰਤ ਮਾਨ ਆ ਜਿਹੜਾ ਨਾ ਉਹ ਪੰਜਾਬ ਦੀ ਤਸੀਰ ਨੂੰ ਸਮਝਦਾ ਤੇ ਪੰਜਾਬ ਦੇ ਲੋਕਾਂ ਨੂੰ ਵੀ ਜਾਣਦਾ। ਪਰ ਭਾਈ ਮੁੱਦਾ ਦੂਜੇ ਪਾਸੇ ਵੀ ਲੋਟ ਆਉਂਦਾ ਨਾ, ਕਿਉਂਕਿ ਅੱਜ ਪੰਜਾਬ ਦੇ ਮੁੱਦੇ ਹੀ ਆਹੀ ਰਹਿ ਗਏ। 328 ਸਰੂਪ ਵਾਲੇ ਮਸਲੇ ਦੇ ਵੀ ਤਾਂ ਬਾਦਲ ਕਿਆਂ ਨੂੰ ਸਾਹ ਲੈਣਾ ਨਹੀਂ ਮਿਲਦਾ। ਕਾਂਗਰਸ ਵਾਲੇ ਇੱਕ ਦੂਜੇ ਨਾਲ ਛਿੱਤਰੋ ਛਿੱਤਰੀ ਹੋਈ ਜਾਂਦੇ ਆ, ਜੂਤ ਪਤਾਣ ਹੋਈ ਜਾਂਦੇ ਆ। ਸੁਖਜਿੰਦਰ ਰੰਧਾਵੇ ਦੀਆਂ ਕੋਈ ਇੰਟਰਵਿਊ ਸੁਣ ਲਓ, ਉਹ ਜਾਗਦੀ ਸੀਐਮ ਦੇ ਸੁਪਨੇ ਲਈ ਜਾਂਦਾ। ਹੁਣ ਆ ਮੀਡੀਆ ਤੇ ਕੀਤਾ ਪਰਚਾ ਸਟੈਂਡ ਕਿਤੇ ਨਹੀਂ ਕਰਦਾ ਸੀ, ਸਾਰੇ ਜਾਣਦੇ ਆ। ਤੇ ਹੁਣ ਮੁੱਦੇ ਦੀ ਗੱਲ ਫਿਰ ਹੁਣ ਕਰੂ ਕੌਣ, ਇਹ ਵੀ ਮਾੜਾ ਜਿਹਾ ਵਿਚਾਰ ਕਰ ਲਿਓ, ਕਿਉਂਕਿ ਤੁਸੀਂ ਕਰਨ ਜੋਗੇ ਹੈ ਨਹੀਂ, ਪਰ ਜਿਹੜੇ ਕਰਨ ਜੋਗੇ ਆ ਉਹਨਾਂ ਨੂੰ ਕਰਨ ਜੋਗੇ ਜੇ ਕੀ ਆ ਰੱਖਣਾ ਤਾਂ ਉਹਨਾਂ ਦੇ ਵਾਸਤੇ ਕੀ ਆ ਖੜੇ ਜ਼ਰੂਰ ਹੋਇਓ, ਬੋਲਿਓ ਜ਼ਰੂਰ। ਮੈਨੂੰ ਇੱਕ ਹੋਰ ਗੱਲ ਵੀ ਲੱਗਦੀ ਆ, ਮੈਨੂੰ ਇਹ ਲੱਗਦਾ ਕਿ ਪੁਲਿਸ ਵਾਲੇ ਵੀ ਹੋ ਸਕਦਾ ਨੰਬਰ ਕੁੱਟਣ ਦੇ ਮਾਰੇ ਨੇ ਕੀ ਆ ਪਰਚਾ ਦਰਜ ਕਰਤਾ ਵੀ ਸਾਡੀ ਪਿੱਠ ਮੇਰੇ ਕੋਲ ਥਾਪੜੀ ਜਾਊਗੀ ਤੇ ਅਸੀਂ ਚੁੱਪ ਕਰਾਤੇ। ਪਰ ਇਹਨਾਂ ਦੀ ਤਸੀਰ ਸਮਝ ਲਓ ਪਹਿਲਾਂ, ਜਿਹੜੇ ਬੰਦੇ ਦੇ ਪਰਚਾ ਦਰਜ ਕੀਤਾ ਮੇਰਾ ਉਹਨਾਂ ਚੋਂ ਇਕੱਲੇ ਮਨਿੰਦਰ ਨਾਲ ਵਾਹ, ਤੇ ਮਨਿੰਦਰ ਉਹੀ ਆ ਜਿਹੜਾ ਪਹਿਲਾਂ ਕੀ ਆ ਚਰਨਜੀਤ ਚੰਨੀ ਤੇ ਵੀ ਸਵਾਲ ਖੜੇ ਕਰਦਾ ਸੀ ਹੈਲੀਕਾਪਟਰ ਪਿੱਛੇ। ਉਹਦੇ ਤੇ ਵੀ ਕੀ ਇਹਨੇ ਇਹੀ ਸਵਾਲ ਚੱਕਿਆ ਸੀ ਕਿ ਸਭ ਤੋਂ ਵੱਧ ਕੀ ਆ ਗਰੀਬ ਕਹਾਉਣ ਵਾਲਾ ਮੁੱਖ ਮੰਤਰੀ ਨੇ ਸਭ ਤੋਂ ਵੱਧ ਹੈਲੀਕਾਪਟਰ ਵਰਤਿਆ। 10 ਕਿਲੋਮੀਟਰ ਵਾਸਤੇ ਵੀ ਕਹਿੰਦਾ ਕੀ ਇਹ ਹੈਲੀਕਾਪਟਰ ਵਰਤਦਾ। ਸਵਾਲ ਪੁੱਛਣ ਵੀ ਸਰਕਾਰੇ ਆਪ ਹੀ ਲਾਇਆ, ਫਿਰ ਸਵਾਲ ਕਰਨ ਵਾਲੇ ਦੇ ਪਰਚੇ ਕਿਉਂ? ਪੰਜਾਬ ਪੁਲਿਸ ਸਟੇਟ ਬਣ ਕੇ ਨਾ ਪਹਿਲਾਂ ਪਛਤਾ ਰਹੀ ਹੈ। ਜਦੋਂ ਪੁਲਿਸ ਸਟੇਟ ਬਣੀ ਸੀ ਉਦੋਂ ਪੰਜਾਬ ਦੇ ਵਿੱਚ ਜੋ ਘਾਣ ਹੋਇਆ ਉਹ ਕੀ ਹੈ ਲੋਕਾਂ ਦੇ ਮਨਾਂ ਚੋਂ ਅਜੇ ਨਿਕਲਿਆ ਨਹੀਂ। ਬਾਕੀ ਸਵਾਲ ਤਾਂ ਸੱਤਾ ਨੂੰ ਹੀ ਹੋਣਗੇ ਤੇ ਸੱਤਾ ਨੂੰ ਹੋਣੇ ਬਣਦੇ ਵੀ ਹੈਗੇ ਆ। ਇਹ ਨਵਾਂ ਸਾਲ ਚੜ ਗਿਆ, ਪਰ ਨਵੇਂ ਸਾਲ ਦੇ ਵਿੱਚ ਬਦਲੂ ਕੀ? ਜੇ ਤੁਸੀਂ ਨਹੀਂ ਬਦਲਦੇ ਫਿਰ ਨਵੇਂ ਸਾਲ 'ਚ ਬਦਲਦਾ ਕੁਝ ਨਹੀਂ, ਉਹੀ ਬਾਹਾ ਘਾੜੀ ਰਹਿਣਾ, ਉਵੇਂ ਹੀ ਛਿੱਤਰ ਖਾਣੇ, ਉਹੀ ਕੁਝ ਪੰਜਾਬ ਦੇ ਹਾਲਾਤਾਂ ਦਾ ਰਹਿਣਾ। ਕਿਉਂਕਿ ਸਿਆਸਤ ਨੇ ਸਾਮ ਦਾਮ ਦੰਡ ਭੇਦ ਦੀ ਨੀਤੀ ਕੀ ਅੱਜ ਤੋਂ ਨਹੀਂ, ਮੁੱਢ ਕਦੀਮ ਤੋਂ ਵਰਤਦੇ ਤੁਰੇ ਆਉਂਦੇ ਆ। ਇਹ ਤਾਂ ਕਹਿ ਕੇ ਵਰਤਦੇ ਆ ਤੇ ਵਰਤਦੇ ਸਾਰੀ ਨੇ। ਜਿਹੜੇ ਹੜ੍ਹਾਂ 'ਚ ਰੁੜੇ ਉਹਨਾਂ ਦੀ ਗੱਲ ਕਰ ਲਈਏ, ਕਿਉਂਕਿ ਅਜੇ ਉਜੜੇ ਆ ਉਹ, ਅਜੇ ਬਸੇ ਹੈ ਨਹੀਂ, ਤੇ ਜਿਹੜੇ ਨਸ਼ੇ ਦੇ ਦਰਿਆ 'ਚ ਰੁੜੇ ਆ ਉਹਨਾਂ ਦੀ ਗੱਲ ਕਰੀਏ। ਤੇ ਇਹ ਗੱਲ ਜੇ ਆਪਾਂ ਨਹੀਂ ਕਰਾਂਗੇ ਫਿਰ ਹੋਰ ਕੋਈ ਕਰਨ ਜੋਗਾ ਅੱਜ ਪੰਜਾਬ 'ਚ ਰਿਹਾ ਨਹੀਂ ਨਾ, ਕਿਉਂਕਿ ਬਾਦਲਾਂ ਤੋਂ ਆਪਦਾ ਗੰਦ ਨਹੀਂ ਸਮੇਟਿਆ ਜਾ ਰਿਹਾ, ਕਾਂਗਰਸ ਤੋਂ ਆਪਦਾ ਅੰਦਰੂਨੀ ਕੀ ਆ ਕੰਜਰ ਕਲੇਸ਼ ਲਈ ਬੈਠਾ, ਬੀਜੇਪੀ ਦਾ ਖੰਜਰ ਤਿੱਖਾ ਕਰੀ ਬੈਠੀ ਆ। ਤੇ ਸਰਕਾਰ ਨੇ ਨਵੇਂ ਸਾਲ ਤੇ ਕੀ ਆ ਜੋ ਨਵਾਂ ਚੰਨ ਚੜਿਆ ਉਹਦੇ ਤੋਂ ਅੰਦਾਜ਼ਾ ਆਪ ਹੀ ਲਾ ਲਓ ਕਿ ਆਉਣ ਵਾਲਾ ਸਮਾਂ ਕੀ ਮਾ ਕੇ ਹੋਣਾ, ਪਰ ਕੁੱਟ ਤਾਂ ਖਾਈ ਜਾਂਦੇ ਆ।